ਹੁਣ ਗੱਲ ਪਬਲਿਸ਼ਰ ਦੀ ਕੀਤੀ ਹੈ ਤੁਸੀਂ। ਅੱਜ ਕੱਲ ਕਿਤਾਬਾਂ ਦੇ ਵਿੱਚ ਕੁਝ ਇਹੋ ਜਿਹਾ ਵੀ ਬਹੁਤ ਕੁਝ ਦੇਖਣ ਨੂੰ ਮਿਲਦਾ ਕਿ ਜੋ ਸ਼ਾਇਦ ਛਪਣਾ ਹੀ ਨਹੀਂ ਚਾਹੀਦਾ ਸੀ ਕਦੇ। ਕੁਝ ਆਪਣੇ ਆਪ ਨੂੰ ਕਹਾਉਣ ਵਾਲੇ ਲੋਕ ਜਿਹੜੇ ਕਵੀ ਕਹਾਉਂਦੇ ਨੇ ਆਪਣੇ ਆਪ ਨੂੰ, ਪਰ ਉਹਨਾਂ ਦੀ ਸ਼ਬਦਾਵਲੀ ਦੀ ਗੱਲ ਕਰੀਏ ਜਾਂ ਇਹ ਕਹਿ ਲਓ ਕਿ ਜਿਵੇਂ ਉਹ ਇੱਕ ਕਵਿਤਾ ਦੇ ਵਿੱਚ ਇੱਕ ਔਰਤ ਨੂੰ ਪੋਰਟਰੇਟ ਕਰਕੇ ਉਹ ਪੇਸ਼ ਕਰਦੇ ਨੇ, ਜੇ ਆਪਾਂ ਉਹ ਗੱਲ ਕਰੀਏ ਤਾਂ ਸ਼ਾਇਦ ਉਹ ਕਿਤਾਬ ਕਿਤੇ ਵੀ ਛਪਣੀ ਨਹੀਂ ਚਾਹੀਦੀ ਸੀ, ਪਰ ਇੱਕ ਪਬਲਿਸ਼ਰ ਹੈ ਜਿਹੜਾ ਉਹ ਛਾਪਦਾ ਉਹਨੂੰ ਤੇ ਉਹ ਲੋਕਾਂ ਦੇ ਹੱਥਾਂ ਤੱਕ ਪਹੁੰਚਦੀ ਆ, ਕਿਉਂਕਿ ਕੁਝ ਪੇਜਾਂ ਦੀਆਂ ਫੋਟੋਆਂ ਮੇਰੇ ਤੱਕ ਵੀ ਪਹੁੰਚੀਆਂ ਸੀ। ਇੱਕ ਸਕੂਲ ਜਾਂਦੀ ਛੋਟੀ ਬੱਚੀ ਨੂੰ ਲੈ ਕੇ ਉਸ ਕਵੀ ਦੀ ਜਿਹੜੀ ਸੋਚ ਉਹਦੇ ਵਿੱਚ ਦਿਖਾਈ ਗਈ ਆ, ਜਿਹੜੇ ਹਿਸਾਬ ਨਾਲ ਉਹਨੂੰ ਦਰਸਾਇਆ ਗਿਆ, ਪੜ੍ਹ ਕੇ ਇਨਸਾਨ ਨੂੰ ਆਪਣੇ ਆਪ ਤੋਂ ਸ਼ਰਮ ਆਉਂਦੀ ਆ। ਸੋ ਫਿਰ ਜਿਹੜੇ ਇਹੋ ਜਿਹੇ ਪਬਲਿਸ਼ਰ ਨੇ, ਕੀ ਕਰਨਾ ਚਾਹੀਦਾ ਉਹਨਾਂ ਦਾ? ਕਿ ਇੱਕ ਸਿਰਫ ਆਪਾਂ ਬਿਜ਼ਨਸ ਨੂੰ ਦੇਖ ਕੇ ਹੀ ਅੱਗੇ ਚੱਲਦੇ ਚੱਲੀਏ ਤਾਂ ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪੰਜਾਬੀ ਸਾਹਿਤ ਦਾ ਵੀ ਘਾਣ ਹੋ ਰਿਹਾ ਹੈ ਇਸ ਚੀਜ਼ ਨੂੰ ਲੈ ਕੇ?